ਇਸ ਤਰ੍ਹਾਂ ਦੇ ਵੀ ਲੋਕ ਇਕੱਠੇ ਹੋਏ ਇਸ ਧਰਤੀ ਤੇ, ਜਿਨ੍ਹਾਂ ਦਾ ਨੱਕ ਕੱਟਿਆਂ ਦਾ ਵੀ ਪੰਥ ਚੱਲਿਆ। ਇੱਕ ਇਸ ਤਰ੍ਹਾਂ ਦਾ ਪੰਥ ਵੀ ਚੱਲਿਆ ਜਿਹੜੇ ਨੱਕ ਹੀ ਕੱਟਦੇ ਸੀ ਕਿਸੇ ਦਾ। ਜਿਸ ਤਰ੍ਹਾਂ ਕੰਨ ਪਾਟਿਆਂ ਦੇ ਪੰਥ ਨੇ ਨਾ, ਕੰਨ ਪਾੜ ਦਿੰਦੇ ਨੇ ਤੇ ਯੋਗੀ ਬਣ ਜਾਂਦੇ, ਨੱਕ ਕੱਟੇ ਦਾ ਵੀ ਪੰਥ ਚੱਲਿਆ ਇਸ ਧਰਤੀ ਤੇ। ਤੇ ਉਹ ਉਹਨਾਂ ਦਾ ਇੱਕ ਕਨਸੈਪਟ ਹੀ ਇਹ ਹੁੰਦਾ ਸੀਗਾ ਵੀ ਕੋਈ ਵੀ ਬੰਦਾ ਨਵਾਂ ਹੈਗਾ, ਕਿਉਂਕਿ ਪਤਾ ਕੀ ਹੈ, ਕਿਸੇ ਵੀ ਚੀਜ਼ ਦਾ ਜਦੋਂ ਕੋਈ ਕਿਸੇ ਪਖੰਡ ਦੇ ਵਿੱਚ ਫਸਦਾ ਨਾ, ਕਿਸੇ ਵੀ ਪਖੰਡ ਜਾਲ ਵਿੱਚ, ਬੰਦੇ ਦੀ ਇੱਕ ਸੈਲਫ ਡਿਗਨਿਟੀ ਹੁੰਦੀ ਹੈ, ਇੱਕ ਬੰਦੇ ਦੀ ਆਪਣਾ ਜਿਹੜੀ ਹੈਗੀ ਸੈਲਫ ਰਿਸਪੈਕਟ ਹੁੰਦੀ ਹੈ। ਤੇ ਜਦੋਂ ਕੋਈ ਬੰਦਾ ਠੱਗਿਆ ਜਾਂਦਾ ਨਾ, ਜਦੋਂ ਕੋਈ ਬੰਦਾ ਮੁੱਸਿਆ ਜਾਂਦਾ, ਜਦੋਂ ਕਿਸੇ ਮਨੁੱਖ ਦੇ ਨਾਲ ਧੋਖਾ ਹੋ ਜਾਂਦਾ, ਤਾਂ ਬਹੁਤ ਜਿਹੜੇ ਨੇ ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਇਹ ਪ੍ਰਵਾਨ ਕਰਨ ਲਈ ਤਿਆਰ ਹੁੰਦੇ ਨੇ, ਮੈਂ ਠੱਗਿਆ ਗਿਆ। ਤੁਸੀਂ ਕਿਸੇ ਮਨੁੱਖ ਦੀ ਉਸਤਤ ਕਰਦੇ ਹੋ ਤੇ ਕਿਸੇ ਮਨੁੱਖ ਨੂੰ ਜਿਹੜਾ ਹੈਗਾ ਸਿਆਣਾ ਸਾਬਤ ਕਰਦੇ ਹੋ, ਤਾਂ ਉਹ ਬੰਦਾ 100 ਬੰਦੇ ਨੂੰ ਦੱਸੇਗਾ ਮੈਨੂੰ ਫਲਾਣੇ ਨੇ ਸਿਆਣਾ ਕਿਹਾ। ਪਰ ਜੇਕਰ ਕਿਸੇ ਮਨੁੱਖ ਨੂੰ ਮੂਰਖ ਬਣਾ ਦਿਓ ਨਾ, ਤਾਂ ਕਿਸੇ ਨੂੰ ਨਹੀਂ ਦੱਸੇਗਾ ਵੀ ਮੈਨੂੰ ਫਲਾਣਾ ਬੰਦਾ ਮੂਰਖ ਬਣਾ ਗਿਆ। ਲੁਕਾਉਂਦਾ ਬੰਦਾ। ਜਿਹੜੀਆਂ ਜਮਾਤਾਂ ਦੇ ਵਿੱਚ ਲੋਕ ਅੱਜ ਫਸੇ ਹੋਏ ਨੇ, ਅੱਜ ਵੀ 20-20 ਸਾਲ ਹੋ ਗਏ, 25-25 ਸਾਲ ਹੋ ਗਏ, ਇੱਕੇ ਪ੍ਰੈਕਟਿਸ ਦੇ ਉੱਤੇ ਜ਼ੋਰ ਹੈਗਾ, ਉਹਨਾਂ ਨੂੰ ਦੱਸਿਆ ਜਾਂਦਾ ਜੋ ਜਿੱਥੇ ਵੀ ਉਹ ਇਕੱਠੇ ਹੁੰਦੇ ਨੇ, ਕੋਈ ਵੀ ABC, ਕੋਈ XYZ, ਕਿਸੇ ਵੀ ਜਗ੍ਹਾ ਤੇ ਕੁਝ ਨਹੀਂ ਮਿਲਦਾ, ਪਰ ਕੁਝ ਨਾ ਮਿਲਣ ਦੇ ਬਾਵਜੂਦ ਵੀ ਜਾ ਰਹੇ ਨੇ। ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਮਜਬੂਰੀ ਹੈ। ਹੁਣ ਦੁਨੀਆ ਕੀ ਕਹੇਗੀ, 20 ਸਾਲ ਹੋ ਗਏ ਤੂੰ ਐਸੇ ਤਰ੍ਹਾਂ ਧੱਕੇ ਖਾਂਦਾ ਰਿਹਾ। ਬਸ ਇਸੇ ਮਜਬੂਰੀ ਦੇ ਵਿੱਚ ਹੀ ਬਹੁਤ ਸਾਰੇ ਲੋਕ ਫਸੇ ਨੇ। ਧਰਤੀ ਤੇ ਇਸ ਤਰ੍ਹਾਂ ਦਾ ਪੰਥ ਵੀ ਚੱਲਿਆ ਜਿਹੜੇ ਨੱਕ ਕੱਟੇ ਪੰਥ ਸੀ, ਨੱਕ ਵੱਢਿਆ ਹੋਇਆ। ਤੇ ਕੀ ਕਹਿੰਦੇ ਸਨ ਉਹ? ਅੱਜ ਦੇ ਸਮੇਂ ਮੁਤਾਬਕ ਵੀ ਹੈਗਾ ਵੀ ਨੱਕ ਕੱਟਿਆਂ ਦਾ ਪੰਥ ਚੱਲਿਆ। ਕਿਸੇ ਬੰਦੇ ਨੂੰ ਉਹ ਕਹਿ ਦਿੰਦੇ ਸੀ ਵੀ ਨੱਕ ਵੱਢ ਦਿੰਦੇ ਸਨ ਬੰਦੇ ਦਾ, ਵੀ ਜੇਕਰ ਨੱਕ ਕਟਵਾ ਲਿਆ ਤੇ ਤੈਨੂੰ ਬ੍ਰਹਮ ਗਿਆਨ ਪ੍ਰਾਪਤ ਹੋ ਜਾਏਗਾ। ਹੁਣ ਇਸ ਤਰ੍ਹਾਂ ਕਰਨ ਦੇ ਨਾਲ ਬੰਦਾ ਕੋਈ ਨੱਕ ਕਟਵਾਉਣ ਲਈ ਕੁਛ ਤਿਆਰ ਵੀ ਹੋ ਜਾਂਦੇ ਸਨ। ਹੋ ਗਿਆ ਤਿਆਰ ਕੋਈ ਬੰਦਾ, ਨੱਕ ਵੱਢ ਦਿੱਤਾ, ਬ੍ਰਹਮ ਗਿਆਨ ਕਿਹੜਾ ਮਿਲਣਾ ਸੀਗਾ? ਉਹ ਕਹਿੰਦਾ ਵੀ ਦੱਸੋ ਜਿਹੜੇ ਆਨੰਦ ਦੀ ਗੱਲ ਕਰਦੇ, ਉਹ ਕਹਿੰਦੇ ਕੋਈ ਆਨੰਦ ਨਹੀਂ, ਅਸੀਂ ਵੀ ਤੇਰੇ ਵਾਂਗੂ ਵਢਵਾ ਲਿਆ, ਕਟਵਾ ਲਿਆ ਸੀ ਪਹਿਲਾਂ, ਤੇ ਹੁਣ ਕਹਿਣ ਲੱਗੇ ਕਿਸੇ ਨੂੰ ਦੱਸ ਸਕਦੇ ਨਹੀਂ ਵੀ ਨੱਕ ਵੀ ਵਢਵਾ ਲਿਆ ਤੇ ਮਿਲਿਆ ਵੀ ਕੱਖ ਨਹੀਂ। ਇਸ ਕਰਕੇ ਹੁਣ ਅਸੀਂ ਆਪਣੀ ਜਮਾਤ ਵਧਾਉਣ ਦੇ ਉੱਤੇ ਜ਼ੋਰ ਦੇ ਰਹੇ ਹਾਂ ਕਿ ਜਿੰਨੀ ਜਮਾਤ ਵੱਧ ਜਾਏ ਫਿਰ ਸਾਡੇ ਵਰਗੇ ਹੋਣ, ਤੇ ਫਿਰ ਇਹ ਤਾਂ ਨਾ ਕਹਿ ਸਕੀਏ ਵੀ ਅਸੀਂ ਇਕੱਲੇ ਠੱਗੇ ਗਏ ਹਾਂ, ਕੋਈ ਚਾਰ ਬੰਦੇ ਹੋਰ ਵੀ ਤਾਂ ਨਾਲ ਹੋਣ ਨਾ। ਧੋਖਾ ਇਸ ਤਰ੍ਹਾਂ ਵੱਧਦਾ ਹੈ। ਮੀਂਹ ਵਾਲਾ ਪਾਣੀ ਸਾਰੇ ਪੀ ਰਹੇ ਨੇ। ਕੋਈ ਇੱਕ ਕਹਾਵਤ ਸੀਗੀ, ਸਿਆਣੇ ਲੋਕ ਦਾਨੇ ਲੋਕ ਸੁਣਾਉਂਦੇ ਸਨ, ਉਹ ਕਹਿੰਦੇ ਵੀ ਮੀਂਹ ਵਾਲਾ ਪਾਣੀ ਹੁੰਦਾ, ਮੀਂਹ ਵਾਲਾ ਪਾਣੀ ਕੀ ਵੀ ਇੱਕ ਬੰਦਾ ਪਾਗਲ ਹੋ ਗਿਆ ਤਾਂ ਯਤਨ ਕਰਦਾ ਵੀ ਦੂਜੇ ਵੀ ਮੇਰੇ ਵਰਗੇ ਹੋ ਜਾਣ। ਖੈਰ ਮੈਂ ਗੱਲ ਬਾਅਦ ਚ ਕਰਦਾ। ਹੁਣ ਉਹ ਨੱਕ ਕੱਟਿਆਂ ਦੇ ਪੰਥ ਵਾਲੇ ਲੋਕ ਅਖੀਰ ਨੂੰ ਵਕਤ ਦੇ ਰਾਜੇ ਕੋਲ ਪਹੁੰਚ ਗਏ ਤੇ ਉਹਨੂੰ ਵੀ ਜਾ ਕੇ ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਵੀ ਜੇ ਤੁਸੀਂ ਨੱਕ ਵਢਵਾ ਲਓਗੇ ਨਾ, ਨੱਕ ਕਟਵਾ ਲਓਗੇ, ਤੁਹਾਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਜਾਏਗੀ। ਬਾਦਸ਼ਾਹ ਕਹਿਣ ਲੱਗਿਆ ਵੀ ਦੇਖੋ, ਜੇ ਬ੍ਰਹਮ ਗਿਆਨ ਮਿਲਦਾ ਹੈ ਤਾਂ ਸਾਰੀ ਦੁਨੀਆ ਦੀ ਦੌਲਤ ਇੱਕ ਪਾਸੇ ਖਰਚ ਕੇ ਵੀ ਜਿਹੜੀ ਚੀਜ਼ ਨਹੀਂ ਪ੍ਰਾਪਤ ਹੋ ਰਹੀ, ਤੇ ਜੇ ਨੱਕ ਵਢਵਾਏ ਤੋਂ, ਨੱਕ ਦੇ ਉੱਤੇ ਕੱਟ ਲਵਾਏ ਤੋਂ ਹੀ ਮਿਲਦੀ ਆ, ਤੇ ਫਿਰ ਮੈਂ ਕਹਿਣ ਲੱਗੇ ਇਹਦੇ ਵਿੱਚ ਕੀ ਜਿਹੜਾ ਹੈਗਾ ਘਾਟੇ ਵਾਲਾ ਸੌਦਾ ਤਾਂ ਹੈ ਨਹੀਂ। ਪਰ ਉਹਦਾ ਵਜ਼ੀਰ ਜਿਹੜਾ ਬੜਾ ਸਿਆਣਾ ਸੀਗਾ, ਤੇ ਉਹ ਵਜ਼ੀਰ ਕਹਿੰਦਾ ਜੀ ਦੇਖੋ, ਪਹਿਲਾਂ ਮੈਂ ਤਜਰਬਾ ਕਰਕੇ ਦੇਖਦਾ ਵੀ ਕੁਝ ਮਿਲਦਾ ਵੀ ਹੈ ਕਿ ਨਹੀਂ, ਜੇਕਰ ਨਾ ਮਿਲਦਾ ਹੋਇਆ ਤੇ ਫਿਰ ਤੁਸੀਂ ਥੋੜ੍ਹੀ ਨਾ ਇਸ ਚੱਕਰ ਵਿੱਚ ਫਸੋਗੇ, ਮੈਂ ਅਕਸਰ ਤੁਹਾਡਾ ਵਫਾਦਾਰ। ਤਾਂ ਵਜ਼ੀਰ ਨੇ ਫਿਰ ਪਹਿਲਾਂ ਨੱਕ ਕਟਵਾਇਆ, ਮਿਲਿਆ ਕੁਝ ਨਹੀਂ। ਵਜ਼ੀਰ ਕਹਿਣ ਲੱਗਿਆ ਵੀ ਕੁਝ ਦਿਖਾਈ ਤਾਂ ਦਿੱਤਾ ਨਹੀਂ, ਕੋਈ ਸਮਝ ਤਾਂ ਆਇਆ ਨਹੀਂ। ਉਹ ਕਹਿੰਦੇ ਬਸ ਅਸੀਂ ਵੀ ਐਸੇ ਤਰ੍ਹਾਂ ਹੀ ਨੱਕ ਵਢਵਾ ਲਿਆ ਸੀ, ਹੁਣ ਨੱਕ ਤੇਰਾ ਵੱਢਿਆ ਗਿਆ, ਬੇਇੱਜ਼ਤੀ ਤੇਰੀ ਹੋ ਗਈ, ਜੇ ਦੁਨੀਆ ਨੂੰ ਕਹੇਗਾ ਤੇ ਦੁਨੀਆ ਤੈਨੂੰ ਕਹੇਗੀ ਵੀ ਤੂੰ ਬਿਨਾਂ ਗੱਲ। ਉਹ ਕਹਿੰਦਾ ਨਹੀਂ, ਮੈਂ ਇਸ ਤਰ੍ਹਾਂ ਦਾ ਨਹੀਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਵਾਲਿਆਂ ਨੂੰ ਫਸਾਇਆ ਹੈ। ਕਿਤੇ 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 ਬਹੁਤ ਸਾਰੇ ਜਦੋਂ ਆਪਾਂ ਪਸ਼ੂਆਂ ਨੂੰ ਗੁਲਾਮ ਕਰਕੇ ਰੱਖਦੇ ਹਾਂ, ਉਹਨਾਂ 'ਚ ਇਸ ਤਰ੍ਹਾਂ ਦਾ ਪਸ਼ੂ ਵੀ ਪੈਦਾ ਹੋ ਜਾਂਦਾ ਜਿਹੜਾ ਬਗਾਵਤ ਕਰ ਦਿੰਦਾ ਹੁੰਦਾ ਪਸ਼ੂਆਂ ਦੇ ਵਿੱਚ ਵੀ, ਤੇ ਬੰਦਿਆਂ ਦੇ ਵਿੱਚ ਤਾਂ ਰਿਟੈਲੀਏਸ਼ਨ, ਬਗਾਵਤ ਕਰਨ ਵਾਲੇ ਬੰਦੇ ਅਕਸਰ ਪੈਦਾ ਹੋ ਜਾਂਦੇ ਨੇ, ਕਿਉਂਕਿ ਬੰਦੇ ਦੇ ਕੋਲ ਤਾਂ ਵਿਚਾਰ ਹੈ, ਬੰਦੇ ਦੇ ਕੋਲ ਸੋਚ ਹੈ। ਤਾਂ ਫਿਰ ਉਹ ਵਜ਼ੀਰ ਨੇ ਕਿਹਾ, ਉਹ ਕਹਿੰਦਾ ਵੀ ਇਸ ਤਰ੍ਹਾਂ ਨਹੀਂ, ਮੈਂ ਨਹੀਂ ਇਸ ਤਰ੍ਹਾਂ ਕਰਾਂਗਾ ਜਿਵੇਂ ਦੂਜੇ ਕਰਦੇ ਰਹੇ ਨੇ, ਮੈਂ ਦੱਸਾਂਗਾ ਜਾ ਕੇ ਬਾਦਸ਼ਾਹ ਨੂੰ। ਫਿਰ ਉਹਨੇ ਜਾ ਕੇ ਬਾਦਸ਼ਾਹ ਨੂੰ ਦੱਸਿਆ, ਉਹ ਕਹਿੰਦਾ ਕੁਝ ਨਹੀਂ ਮਿਲਦਾ, ਬੰਦੇ ਨੂੰ ਇਹ ਫਸਾ ਲੈਂਦੇ ਨੇ, ਨੱਕ ਵੱਢ ਦਿੰਦੇ ਨੇ, ਉਹ ਨੱਕ ਦੀ ਸ਼ਰਮ ਦੇ ਵਿੱਚ ਹੀ ਬੰਦਾ ਕਿਸੇ ਨੂੰ ਕੁਝ ਦੱਸਦਾ ਨਹੀਂ ਵੀ ਆਪਾਂ ਨੱਕ ਵਢਵਾ ਲਿਆ, ਹੁਣ ਦੱਸੀਏ ਕੀ। ਤੇ ਉਹ ਕਹਿੰਦਾ ਇਸੇ ਤਰ੍ਹਾਂ ਇਹਨਾਂ ਨੇ ਹਜ਼ਾਰਾਂ ਲੋਕ ਫਸਾ ਲਏ ਨੇ। ਫਿਰ ਉਹ ਬਾਦਸ਼ਾਹ ਕਹਿੰਦਾ ਵੀ ਇਹਨਾਂ ਨੂੰ ਅੰਦਰ ਕਰੋ ਸਾਰਿਆਂ ਨੂੰ, ਫੜ ਫੜ ਕੇ ਇਹਨਾਂ ਨੂੰ ਮਾਰੋ, ਇਹ ਅੰਧ ਵਿਸ਼ਵਾਸ ਫੈਲਾ ਰਹੇ ਨੇ। ਅੰਧ ਵਿਸ਼ਵਾਸ ਅਸਲ ਦੇ ਵਿੱਚ ਹੈ ਕਿ ਕਿਸੇ ਦਾ ਕਤਲ ਕਰ ਦੇਣ ਦੇ ਬਰਾਬਰ ਹੈ ਅੰਧ ਵਿਸ਼ਵਾਸ, ਕਿਸੇ ਮਨੁੱਖ ਦੀ ਜੀਵਨ ਨੂੰ ਬਰਬਾਦ ਕਰ ਦੇਣਾ, ਉਹਨੂੰ ਤਾਂ ਮਾਰਨ ਦੀ ਲੋੜ ਵੀ ਨਹੀਂ ਹੈ, ਜਿਉਂਦਿਆਂ ਜੀ ਮਰਿਆ ਵਰਗਾ ਹੋ ਜਾਏਗਾ ਜਿਹਨੂੰ ਤੁਸੀਂ ਕਿਸੇ ਵੀ ਅੰਧ ਵਿਸ਼ਵਾਸ, ਕਿਸੇ ਤੁਸੀਂ ਬਲਾਈਂਡ ਫੇਥ ਦੇ ਵਿੱਚ ਕਿਸੇ ਨੂੰ ਫਸਾ ਦਿੱਤਾ।